ਤੇ
ਉਹ ਗੜੀਆ ਅਰਸ਼ ਕਹਿੰਦੇ ਇਸ ਵੇਲੇ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ ਮੇਰੇ ਵੀਰੋ। ਚੱਕ ਰਾਮੋ ਦੀ ਧਰਤੀ ਹੈ ਔਰ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਮੇਰੇ ਵੀਰੋ ਤੀਜੇ ਸਾਲ ਦਾ ਇੱਕ ਕੱਬਡੀ ਕੱਪ ਹੈ। ਇਹਦਾ ਲੱਗਦਾ ਵੀ ਜਿਵੇਂ ਦਸਵੇਂ ਸਾਲ ਦੇ ਵਿੱਚ ਹੀ ਪੁੱਜਿਆ ਹੋਵੇ ਮੇਰੇ ਵੀਰੋ। ਵੱਡਾ ਇਕੱਠ ਹੈ ਤੇ ਵੱਡਾ ਅਰੇਂਜਮੈਂਟ, ਵੱਡਾ ਪ੍ਰਬੰਧ ਤੇ ਵੱਡੇ ਖਿਡਾਰੀ। ਆਹ ਇਧਰਲੇ ਪਾਸੇ ਮੈਂ ਵੇਖਦਾ ਵੀ ਪਰਮਜੀਤਪੁਰੇ ਦੀ ਧਰਤੀ ਦਾ ਘੋੜਾ ਇਸ ਵੇਲੇ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੈ ਮੇਰੇ ਮਿੱਤਰੋ। ਇੱਕ ਪਾਸੇ ਟੀਮ ਮੇਰੇ ਮਿੱਤਰੋ ਆਪਾਂ ਵੇਖਦੇ ਵੀ ਸਰਹਾਲਾ ਰਣੂਆਂ ਦੀ ਹੈ ਤੇ ਕਰੀਹੇ ਵਾਲਾ ਵੀਰ ਤੇ ਨੰਬਰ ਕਹਿੰਦੇ ਟੀਮ ਲੈ ਕੇ ਆਏ ਹੈ। ਜਲਾਲਪੁਰੀ ਪਾਲੇ ਦੀ ਟੀਮ ਹੈ ਤੇ ਬੱਗੇਪੁਰ ਦੇ ਦੁੱਲੇ ਦੀ ਟੀਮ ਹੈ ਮੇਰੇ ਮਿੱਤਰੋ। ਸਰਹਾਲਾ ਰਣੂਆਂ ਵਾਲੇ ਕਹਿੰਦੇ ਸਟਾਰ ਆਟੋ ਬਾਡੀ ਦੇ ਮਾਲਕ ਸੇਵਾ ਸਿੰਘ ਰਾਣੋ ਹੁਣਾਂ ਦੀ ਖੇਡ ਕਲੱਬ ਹੈ ਤੇ ਪੁਆਇੰਟ ਕਹਿੰਦੇ ਧਾਵੀ ਦੇ ਖਾਤੇ ਹੈ। ਅਗਲੀ ਰੇਡ ਤੇ ਪ੍ਰਭ ਗੱਲ ਕਰਦਾ ਹੋਇਆ।
ਬਾਕੀ ਉਧਰਲੇ ਪਾਸੇ ਮਾਸਟਰ ਜੀ ਕਹਿੰਦੇ ਸਾਡੇ ਵੱਲੋਂ ਸਾਰੇ ਨਗਰ ਦਾ ਧੰਨਵਾਦ ਕਰਦੇ ਹੋ, ਜਿਨ੍ਹਾਂ ਦੇ ਵੱਡੇ ਸਹਿਯੋਗ ਨੇ ਤੇ ਅਗਲੇ ਸਾਲ ਵੀ ਜਿਨ੍ਹਾਂ ਵੱਲੋਂ ਵੱਡੀ ਸਪੋਰਟ ਹੋਵੇਗੀ।
ਸਾਰੇ ਬਲਵਿੰਦਰ ਸਿੰਘ ਉਹ ਕਹਿੰਦੇ ਆ ਵੀ ਅਸੀਂ ਮੈਂ ਤੁਹਾਡੀ ਜ਼ਿੰਦਗੀ ਭਰ ਸਾਰਾ ਰੈਡੀ ਰਹੂੰਗਾ।
ਬਈ ਵਾਹ, ਉਧਰ ਮਾਸਟਰ ਡੀਪੀ ਬਲਵਿੰਦਰ ਸਿੰਘ ਜੀ ਕਹਿੰਦੇ ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਲਓ ਸਾਹਮਣੇ ਮੁਕਾਬਲਾ ਹੰਦਿਆਂ ਦੇ ਦਰਮਿਆਨ ਪੈਂਦੇ ਹੋਏ ਧੱਕੇ ਦੇ ਪੁਆਇੰਟ ਧਾਵੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਉਧਰਲੇ ਪਾਸੇ ਅਗਲੇ ਬੋਲ ਕਰਮਜੀਤ ਜੀ ਹੁਣੀ।
ਧੂਰਾ ਸੈਂਪਲੀ ਵਾਲਾ ਹੈ, ਜਿਹਦੇ ਕਿਸਾਨੀ ਸੰਘਰਸ਼ ਦੇ ਵਿੱਚ ਵੀ ਬਹੁਤ ਵੱਡੀ ਸੱਟ ਲੱਗੀ ਮੇਰੇ ਵੀਰੋ। ਸਾਡੀ ਖੇਡ ਕੱਬਡੀ ਦਾ ਵੱਡਾ ਮੱਲ ਹੈ ਮੇਰੇ ਵੀਰੋ, ਪਰ ਅੱਜ ਲੋੜ ਹੈ ਮੇਰੇ ਵੀਰੋ ਇਸ ਪਲੇਅਰ ਨੂੰ ਜ਼ਰੂਰ ਆਪਾਂ ਸਾਰਿਆਂ ਨੇ ਮਦਦ ਇਹਦੀ ਕਰਨੀ ਹੈ। ਧੂਰਾ ਸੈਂਪਲੀ ਵਾਲਾ ਅੱਜ ਵੀਲ ਚੇਅਰ ਤੇ ਮੇਰੇ ਵੀਰੋ, ਜ਼ਰੂਰ ਮਦਦ ਕਰੋ। ਇਹ ਬੇਨਤੀ ਹੈ, ਗੇੜਾ ਲਾਵੇਗਾ ਧੂਰੇ ਸੈਂਪਲੀ ਵਾਲੇ ਦਾ ਸਾਰਿਆਂ ਨੇ ਜ਼ਰੂਰ ਮਾਣ ਕਰਨਾ ਹੈ। ਔਰ ਇਧਰਲੇ ਪਾਸੇ ਗੱਗੀ ਦੀ ਕੋਸ਼ਿਸ਼ ਤੇ ਪੁਆਇੰਟ ਕਹਿੰਦੇ ਧਾਵੀ ਦੇ ਖਾਤੇ ਹੈ। ਅਗਲੀ ਕੱਬਡੀ ਪਿੰਦਾ ਸੱਜਣ ਵਾਲੀ ਪਾਉਣ ਦੇ ਲਈ ਵਾਧਾ ਹੋਇਆ। ਪਾਣੀ ਜਿਹੜਾ ਪੂਜਾ ਕਰ ਦਿਓ, ਸਾਜਨ ਨੂੰ ਬੇਨਤੀ ਹੈ ਵੀ ਪਾਣੀ ਜਿਹੜਾ ਜ਼ਰੂਰ ਪੂਜਾ ਕਰ ਦਿਓ। ਆਓ ਸੱਜਣ ਵਾਲੀ ਹੈ ਪਿੰਦੇ ਦੀ ਰੇਡ ਦੇ ਉੱਪਰ। ਹੁਣ ਵੇਖਾਂਗੇ ਵੀ ਉਹਦੇ ਪਾਸੇ ਗੁੱਟ ਫੜ ਵੱਜੀ ਹੋਈ ਕੈਂਚੀ ਖੇਡ ਦੇ ਮੈਦਾਨ ਵਿੱਚ ਮੇਰੇ ਵੀਰੋ। ਤੇ ਸੱਜਣ ਵਾਲੀ ਹੈ ਪਿੰਦਾ ਤਕੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਉਧਰ ਜ਼ਰੂਰ ਮਾਣ ਕਰਿਓ, ਮੇਰੀ ਬੇਨਤੀ ਹੈ। ਧੂਰਾ ਇਸ ਵੇਲੇ ਸਾਡੀ ਖੇਡ ਕੱਬਡੀ ਦਾ ਵਧੀਆ ਖਿਡਾਰੀ ਹੈ ਮੇਰੇ ਵੀਰੋ, ਇਸ ਵੇਲੇ ਵੀਲ ਚੇਅਰ ਤੇ ਹੈ। ਜ਼ਰੂਰ ਇਹਦਾ ਆਪਾਂ ਸਾਰਿਆਂ ਨੇ ਮੇਰੇ ਵੀਰੋ ਥੋੜੇ ਤੋਂ ਥੋੜਾ ਦਸ ਵੀਹ ਪੰਜਾਹ ਸੌ ਦੇ ਨਾਲ ਕੋਈ ਫਰਕ ਨਹੀਂ ਪੈਣਾ, ਜ਼ਰੂਰ ਮਾਣ ਕਰਿਓ ਮੇਰੇ ਵੀਰ ਇਸ ਖਿਡਾਰੀ ਲਈ। ਕਾਫੀ ਦੇਰ ਤੋਂ ਆ ਕੇ ਬੈਠਾ ਹੈ ਤੇ ਜ਼ਰੂਰ ਮਾਣ ਕਰਿਓ, ਮੇਰੀ ਬੇਨਤੀ ਹੈ।
ਲਓ ਤਗੜਾ ਮੈਚ ਖੇਡਿਆ ਜਾ ਰਿਹਾ। ਸੁਖਵੀਰ ਇਸ ਵੇਲੇ ਗੁਰੂਸਰ ਵਾਲਾ ਆਪਣੀ ਟੀਮ ਲਈ ਇੱਕ ਤਗੜਾ ਅੰਕ ਜੋੜਦਾ ਹੋਇਆ ਹੈ। ਦਵਿੰਦਰ ਸਿੰਘ ਘਲੋਟੀ ਦੀ ਬਦੌਲਤ ਆ ਮੁੰਡਾ ਕਹਿੰਦੇ ਪਿਛਲੇ ਸਾਲ ਐਨ ਯੂਰਪ ਦੇ ਵਿੱਚ ਬੱਲੇ ਬੱਲੇ ਕਰਵਾ ਕੇ ਆਇਆ ਹੈ। ਲਓ ਸੱਤੀ ਚਰਗੜੀ ਵਾਲੇ ਦੀ ਕੱਬਡੀ ਪੈ ਗਈ ਤੇ ਸਾਹਮਣੇ ਚਾਰ ਜਾਫੀ ਹੈ। ਧੰਨਵਾਦ ਕੀਤਾ ਜਾ ਰਿਹਾ ਸਾਡੇ ਮਾਸਟਰ ਬਲਵਿੰਦਰ ਸਿੰਘ, ਉਹਨਾਂ ਨੇ ਇੱਕ ਜਾਣਕਾਰੀ ਦਿੱਤੀ ਹੈ। ਮੈਂ ਸਾਰੀ ਕਹਿੰਦੇ ਜ਼ਿੰਦਗੀ ਸਾਡੇ ਨਗਰ ਦਾ, ਇਲਾਕੇ ਦਾ ਕਰਜ਼ਦਾਰ ਰਵਾਂਗਾ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ, ਮੁਹੱਬਤ ਦਿੱਤੀ ਹੈ।
ਦਿਨ ਰਾਤ ਸਾਡੇ ਲਈ ਸੇਵਾਵਾਂ ਨਿਭਾਈਆਂ ਨੇ, ਅਸੀਂ ਸਤਿਕਾਰ ਰੱਖਾਂਗੇ। ਮਾਸਟਰ ਬਲਵਿੰਦਰ ਸਿੰਘ ਜੀ ਸਪੈਸ਼ਲ ਧੰਨਵਾਦ ਕਰ ਰਹੇ ਸਾਰੇ ਨਗਰ ਦੀਆਂ ਸ਼ਖਸੀਅਤਾਂ ਦਾ। ਲਓ ਸੱਤੀ ਜਰਗੜੀ ਵਾਲਾ ਆਪਣੀ ਟੀਮ ਦੇ ਲਈ ਤਗੜਾ ਅੰਕ ਜੋੜਦਾ ਹੋਇਆ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਕਿ ਖਾਤਰ ਅਣਖ ਤੇ ਸੱਚ ਲਈ ਮਰਨ ਜਿਹੜੇ, ਉਹ ਸੂਰਮੇ ਮਰਦ ਦਲੇਰ ਹੁੰਦੇ, ਪੀ ਕੇ ਮੁਫਤ ਦੀ ਘਰੇ ਖਰੂਦ ਪਾਉਂਦੇ, ਉਹ ਤਾਂ ਮਿੱਤਰੋ ਮਿੱਟੀ ਦੇ ਸ਼ੇਰ ਹੁੰਦੇ। ਕੀ ਦੇਖਣਾ ਭੇਡਾਂ ਬੱਕਰੀਆਂ ਦਾ, ਆਹ ਦੇਖਣ ਵਾਲੇ ਤਾਂ ਸਾਨ੍ਹਾਂ ਦੇ
ਭੇੜ ਹੁੰਦੇ ਵੇਖਣ ਵਾਲੇ ਤੇ ਸਾਨ੍ਹਾਂ ਦੇ ਭੇੜ ਹੁੰਦੇ, ਸਾਨ੍ਹਾਂ ਦੇ ਭੇੜ ਮੁਕਾਬਲੇ ਮੇਰੇ ਵੀਰੋ ਇਸ ਲਈ ਖੇਡੇ ਜਾ ਰਹੇ ਹੈ। ਲਓ ਜਿਉਣ ਵਾਲੇ ਦੀ ਧਰਤੀ ਦਾ ਕਹਿੰਦੇ ਸੁੱਖਾ ਕੌਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਬਰ ਤਿਆਰ ਹੈ। ਹੁਣ ਚਾਰਾਂ ਵਿੱਚੋਂ ਆਹ ਮੁੰਡਾ ਕਹਿੰਦੇ ਕੱਲ ਵੀ ਬੜੇ ਤਕੜੇ ਜੱਫੇ ਲਾ ਕੇ ਗਿਆ। ਆਹ ਗੱਗੀ ਚੱਕ ਦੇਸਰਾਜ ਦੀ ਧਰਤੀ ਦਾ ਕੋਸ਼ਿਸ਼ ਕਰਦਾ ਹੈ। ਜਿਉਣ ਵਾਲੇ ਦੀ ਧਰਤੀ ਦਾ ਸੁੱਖਾ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੈ। ਔਰ ਇੱਕ ਪਾਸੇ ਟੀਮ ਕਹਿੰਦੇ ਸਰਹਾਲਾ ਰਣੂਆ, ਦੂਸਰੇ ਪਾਸੇ ਕਹਿੰਦੇ ਗੱਗੀ ਮਾਲਵਾ ਸੰਦੀਪ ਨੰਗਲ ਕੱਬਡੀ ਕਲੱਬ ਮਾਲਵੇ ਦੀ ਟੀਮ ਖੇਡਦੀ ਹੈ ਤੇ ਸਾਹਮਣੇ ਕੱਬਡੀ ਘੋੜੇ ਨੇ ਪਾ ਦਿੱਤੀ ਹੈ ਤੇ ਕਰਮਦੀਨ ਗੱਲ ਕਰਦਾ ਹੋਇਆ।
ਬਿੱਲਾ ਮੰਡੇਰ ਯੂ ਐਸ ਏ, ਜਿਸ ਭਰਾ ਦਾ ਕਹਿੰਦੇ ਬਹੁਤ ਵੱਡਾ ਅਹਿਮ ਰੋਲ ਅੱਜ ਦੇ ਇਸ ਕੱਬਡੀ ਕੱਪ ਦੇ ਲਈ। ਘੋੜੇ ਪਰਮਜੀਤ ਪੁਰੀਆ ਦੀ ਪਈ ਹੋਈ ਕੱਬਡੀ ਤੇ ਇਧਰਲੇ ਪਾਸੇ ਇੱਕ ਕੰਨੀ ਤੋਂ ਆਪ ਟੱਚ ਮਾਰਿਆ, ਆਪ ਬੱਲੇ ਬੱਲੇ ਕਰਵਾ ਦਿੱਤੀ ਤੇ ਘੋੜਾ ਪਰਮਜੀਤ ਪੁਰੇ ਵਾਲਾ ਆਪਣੀ ਟੀਮ ਲਈ ਇੱਕ ਤਕੜਾ ਅੰਕ ਜੋੜਦਾ ਹੋਇਆ। ਆ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀਆਂ 'ਚ ਵੱਡਾ ਨਾਮ ਨਾ।
ਲਓ ਵੱਡਾ ਨਾਮ ਹੈ ਮੇਰੇ ਮਿੱਤਰੋ। ਲੋਹਗੜੀਆ ਅਰਸ਼ ਫਿਰ ਕੱਬਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਇੱਕ ਪਾਸੇ ਮਲਸੀਆਂ ਵਾਲਾ ਲੰਬੜ, ਦੂਜੇ ਪਾਸੇ ਪਰ ਵੇਖਾਂਗੇ ਇਸ ਵੇਲੇ ਟੈਕਨੀਕਲ ਨੰਬਰ ਧਾਵੀ ਦੇ ਲਈ ਜੁੜਦਾ ਹੋਇਆ। ਐਨ ਮੈਚ ਸਿਰੇ ਦਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ ਕਿ ਗੱਭਰੂ ਮਾਮਾ ਸ਼ੀਨੀਆਂ ਦੇ ਕੋਈ ਨਹੀਂ ਲੱਗਦਾ ਕਿਸੇ ਤੋਂ ਘੱਟ। ਵੇਖੋ, ਕਿਸੇ ਨੇ ਡੋਲੇ ਦੇ ਸਿਰ ਖਦਵਾ ਲਿਆ ਏ, ਕਿਸੇ ਨੇ ਪੱਟ ਦੇ ਪਵਾ ਲਿਆ ਸੱਪ। ਵੇਖੋ ਕਿ ਰੇਡਰ ਕਹਿੰਦਾ ਮੱਖੀ ਨਹੀਂ ਬਹਿਣ ਦੇਣੀ, ਜਾਫੀ ਕਹਿੰਦਾ ਦਿਖਾਵਾਂਗੇ ਤੱਕ। ਵੇਖੋ, ਇਸ ਵੇਲੇ ਸੱਜਣਾ ਦੀ ਧਰਤੀ ਦਾ ਪਿੰਦਾ ਕੱਬਡੀ ਪਾਉਣ ਦੇ ਲਈ ਵਾਧਾ ਹੋਇਆ। ਆਹ ਮੁੰਡੇ ਨੇ ਵੀ ਕਹਿੰਦੇ ਗਰੀਬੀ ਦੀ ਹਿੱਕ ਚੀਰੀ ਮੇਰੇ ਮਿੱਤਰੋ। ਲਓ ਸੱਜਣ ਵਾਲੀਆ ਪਿੰਦਾ ਇਸ ਵੇਲੇ ਪਾ ਕੇ ਰੇਡ ਆਪਣੀ ਟੀਮ ਦੇ ਲਈ ਪੁਆਇੰਟ ਦੇ ਵਾਧੇ ਕਰਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਅਗਲੀ ਰੇਡ ਗੋਗੀ ਸੇਲੇ ਨਾਲ ਆ ਗਿਆ ਜੀ।
ਲਾ ਸਾਹਮਣੇ ਕਹਿੰਦੇ ਗੋਗੀ ਸੇਲਬਰਾਏ ਵਾਲਾ ਕੱਬਡੀ ਪਾਉਣ ਲਈ ਵਧਿਆ ਹੋਇਆ। ਚਿਰਾਗਦੀਨ ਮਈਆਂਵਾਲ ਵਾਲਾ ਤਿਆਰ ਬਰ ਤਿਆਰ ਹੈ। ਗੱਗੀ ਕਹਿੰਦੇ ਗੁਆਂਢੀ ਪਿੰਡ ਹੈ, ਮੰਨਿਆ ਪਰਮੰਨਿਆ ਖਿਡਾਰੀ ਹੈ। ਦੀਪਾ ਚੱਕ ਦੇ ਸਰਾਜ ਵਾਲਾ, ਜਤਿੰਦਰ ਮਿੱਠੂ ਦਾ ਚੰਡਿਆ ਹੋਇਆ ਆਹ ਹੈ ਚਿਰਾਗਦੀਨ ਇਸ ਵੇਲੇ ਮਈਆਂਵਾਲ ਵਾਲਾ ਹੋ ਗਿਆ ਸਾਹਮਣੇ। ਪਰ ਸਾਹਮਣੇ ਦੇਖਾਂਗੇ ਇੱਕ ਪਾਸੇ ਗੱਗੀ ਲੋਪੋ ਐਨ ਸਿਰੇ ਦੀ ਟੀਮ ਮਾਲਵਾ ਕਲੱਬ ਪੁੱਜਿਆ ਹੋਇਆ, ਪਰ ਇਧਰਲੇ ਪਾਸੇ ਪੁਆਇੰਟ ਸਰਹਾਲਾ ਰਣੂਆਂ ਦੀ ਟੀਮ ਦੇ ਲਈ। ਆਹ ਇਸ਼ਾਰੇ ਬਣਦੇ ਆ, ਇਸ਼ਾਰੇ ਬਣਦੇ ਆ। ਵੀਰ ਕਰੀਏ ਵਾਲਾ ਪੁੱਜਿਆ ਸਾਡਾ ਵੀਰ, ਨਾਲ ਨੰਬਰ ਤਲਵੰਡੀ ਚੌਧਰੀਆਂ ਵਾਲਾ ਪੁੱਜਿਆ ਹੋਇਆ। ਇੱਕ ਪਾਸੇ ਬਲਵੀਰ ਸਿੰਘ ਬੀਰੀ ਹੋਣਾ ਦੀ ਦੁੱਲੇ ਬੱਗੇ ਪਿੰਡ ਦੀ।